ਆਜੋ ਵੀ ਸਾਰੇ ਭੱਜ ਕੇ, ਆਜੋ, ਆਜੋ, ਆਜੋ। ਆਹ ਦੇਖੋ, ਆਹ ਲਿਆਂਦਾ ਤੁਹਾਡੇ ਵਾਸਤੇ ਤੁਹਾਡਾ ਸਮਾਨ, ਵੇਸਟ ਮਟੀਰੀਅਲ। ਆਜੋ, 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 ਸਾਰੇ ਭੱਜਿਓ। ਇਧਰਲਾ ਗੇਟ ਵੀ ਖੋਲ੍ਹ ਦਿੰਨੇ ਆਂ, ਇਹ ਵੀ ਆ ਜਾਣਗੇ। ਆਜੋ ਵੀ, ਭੱਜਿਓ, ਇੱਥੋਂ ਬੰਦ ਆ। ਚਲੋ ਬਈ, ਆਜੋ, ਖਾਓ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਜਾਨਵਰ ਸੈੱਟ ਆ ਸਾਰਿਆਂ ਦੇ? ਪਹਿਲਾਂ ਨਾ ਵੜਦੇ ਅੰਦਰ, ਹੁਣ ਬਾਹਰ ਆਉਣ ਨੂੰ ਫਿਰਦੇ ਹੋ। ਪਹਿਲਾਂ ਵੜੇ ਕਿੱਥੋਂ ਦੀ ਸੀ? ਆਜੋ, ਭੱਜਿਓ। ਚਲੋ, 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 ਸਾਰੇ ਭੱਜ ਕੇ ਚਲੋ। ਲਓ ਜੀ, ਵਿਹੜੇ 'ਚ ਹੋ ਗਿਆ ਆਪਣੇ ਇਕੱਠ, ਜਾਨਵਰ ਸਾਰੇ ਆ ਗਏ। ਆਜੋ ਭੱਜ ਕੇ ਸਾਰੀ ਸੋਨਾਲੀ ਗੈਂਗ, ਨਾਲੇ ਫੈਂਸੀ। ਖਾਓ, ਛਕੋ। ਚੱਕੋ ਬਈ, ਆਤਰੋ ਤੇ ਚਾਤਰੋ, ਰਾਵੀ ਤੇ ਲਾਡੋ, ਇਹ ਚਾਰੇ ਕੱਢਤੇ ਬਾਹਰ ਬਈ, ਕਿਉਂਕਿ ਹੁਣ ਆ ਗਈ ਠੰਡ, ਤਾਂ ਬਈ ਦਿਨੇ ਧੁੱਪ ਨਿਕਲ ਆਉਂਦੀ ਆ, ਤਾਂ ਕਰਕੇ ਇਹਨਾਂ ਨੂੰ ਬਾਹਰ ਬੰਨ੍ਹਣ ਲੱਗ ਗਏ ਬਈ। ਇੱਥੇ ਧੁੱਪੇ ਬੰਨ੍ਹ ਰੱਖੇ ਨੇ। ਪਹਿਲਾਂ ਤਾਂ ਉੱਥੋਂ ਤੱਕ ਸੀ ਧੁੱਪ ਤੇ ਹੁਣ ਇੱਥੋਂ ਤੱਕ ਆ ਗਈ। ਰਾਵੀ ਤੇ ਲਾਡੋ, ਆਤਰੋ ਤੇ ਚਾਤਰੋ, ਜਾਣੀ ਕਿ ਹੁਣ ਇਹ ਚਾਰੇ ਇੱਥੇ ਬਾਹਰ ਹੋਇਆ ਕਰਨਗੇ ਦਿਨੇ। ਬਸ। ਬਾਕੀ ਬਈ ਜਿਹੜੀ ਤੁਸੀਂ ਪਹਿਲਾਂ ਵੀਡੀਓ ਦੇਖੀ ਆ, ਉਹ ਹੈਗੀ ਸੀ 5-7 ਦਿਨ ਪਹਿਲਾਂ ਦੀ, ਤੇ ਆਹ ਵੀਡੀਓ ਆਪਾਂ ਅੱਜ ਬਣਾਈ ਜਾਂਦੇ ਆ, ਕਿਉਂਕਿ ਬਈ ਉਸ ਤੋਂ ਬਾਅਦ ਆ ਗਿਆ ਸੀ ਸਾਨੂੰ ਖਾਸ ਵਿਆਹ ਸਾਡੇ ਬਚਪਨ ਦੇ ਯਾਰ ਦਾ। ਤਾਂ ਬਈ ਉੱਥੇ ਠੰਡਾ ਤੱਤਾ ਖਾਧਾ, ਲਲਕਾਰੇ ਮਾਰੇ, ਬਾਜ ਬਈ ਜਮੀ ਬਹਿ ਗਈ। ਅੱਜ ਮਾੜਾ ਮੋਟਾ ਗਲ ਚੱਲਿਆ ਗਾ ਬਈ, ਪਹਿਲਾਂ ਤਾਂ ਬਾਹਲਾ ਬੁਰਾ ਹਾਲ ਸੀ, ਤਾਂ ਕਰਕੇ ਵੀਡੀਓ ਨਹੀਂ ਬਣਦੀ ਸੀਗੀ, ਤਾਂ ਕਰਕੇ ਇੰਨੇ ਦਿਨ ਲੱਗ ਗਏ। ਬਾਕੀ 3 ਦਿਨ ਵਿਆਹ ਚੱਲਿਆ ਗਾ, 3 ਦਿਨ ਬਿਮਾਰ ਪਏ ਰਹੇ, ਤਾਂ ਅੱਜ ਬਣਾਈ ਜਾਂਦੇ ਆ ਵੀਡੀਓ ਬਈ। ਤੇ ਆਜੋ ਹੁਣ ਆਪਾਂ ਜਿਹੜੇ ਕੰਮ ਰਹਿ ਗਏ ਉੱਤੇ ਚੱਲ ਕੇ ਕਰਦੇ ਆਂ, ਤੇ ਉਦੂੰ ਬਾਅਦ ਤੁਹਾਨੂੰ ਇੱਕ ਬਹੁਤ ਵੱਡਾ ਸਰਪ੍ਰਾਈਜ਼ ਦੇਵਾਂਗੇ ਤੇ ਨਾਲੇ ਇੱਕ ਬਹੁਤ ਵੱਡੀ ਹੋਰ ਗੱਲ ਦੱਸਾਂਗੇ। ਬੈਲਾ, ਆ ਜਾ। ਰੱਖ ਦੇ, ਰੱਖ। ਬਸ, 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 ਇੱਥੇ ਰੱਖਣੀ ਆ, ਇੱਥੇ ਰੱਖ, ਉਰੇ ਰੱਖ, ਰੱਖ ਦੇ, ਬਸ, ਬਸ, ਸਟਾਪ it. ਆ ਲਓ ਵੀ ਲੱਕਿਓ ਤੁਹਾਡੇ ਦਾਣੇ, ਚੱਕੋ, ਖਾ ਲਓ। ਸ਼ਿਰਾਜੀਓ, ਆਏ ਹਾਏ, ਧਰ ਲਏ ਆਂਡੇ, ਕਿਆ ਬਾਤ ਹੈ। ਸ਼ਿਰਾਜੀਆਂ ਨੇ ਆਂਡਾ ਧਰ ਲਿਆ ਬਈ, ਤੇ ਇੱਕ ਆਂਡਾ ਇਹਦੇ ਵਿੱਚ ਪੁਰਾਣਾ ਪਿਆ ਗਾ, ਉਹ ਆਪਾਂ ਕੱਢ ਦਿੰਨੇ ਆਂ, ਤੇ ਬਾਕੀ ਆਂਡਾ ਇੱਕ ਧਰ ਲਿਆ ਇਹਨਾਂ ਨੇ। ਤਾਂ ਬਈ ਹੁਣ ਉਮੀਦ ਆ ਬਈ ਇਸ ਵਾਰ ਸਾਰੇ ਬੱਚੇ ਕੱਢ ਲੈਣਗੇ। ਹਾਂ ਵੀ, ਤੁਹਾਡੇ ਕੀ ਹਾਲ ਚਾਲ ਨੇ? ਨਾਲੇ ਬੱਚੇ ਦੇਖਦੇ ਆਂ ਬਈ ਕਿੱਡੇ ਵੱਡੇ ਹੋ ਗਏ। ਓ ਹੋ ਹੋ, ਬਿੱਠਾਂ ਨਾਲ ਦੇਖਿਓ ਕੰਧ ਕਿਵੇਂ ਲਵੇੜਤੀ ਸਾਰੀ। ਆਹ ਕੰਮ ਗਲਤ ਆ ਬਈ ਤੁਹਾਡਾ। ਇੱਧਰ ਆਹ ਬੱਚੇ ਵੀ ਵਾਹਵਾ ਹੋ ਗਏ। ਇੱਧਰ ਇਹਨਾਂ ਨੇ ਆਂਡੇ ਧਰ ਲਏ। ਆਹ ਆਂਡੇ ਤਾਂ ਆਪਾਂ ਚੱਕ ਦਾਂਗੇ ਹੁਣ। ਹੁਣ ਆਪਾਂ ਬੱਚੇ ਨਹੀਂ ਕਢਾਉਣੇ। ਇੱਕ, ਦੋ ਤੇ ਦੋ ਆਹ ਚਾਰ ਬੱਚੇ ਨੇ ਇੱਧਰ, ਆਹ ਚਾਰੇ ਆਪਾਂ ਪਾਲਾਂਗੇ। ਤੇ ਬਾਕੀ ਆ ਜਾਓ ਬਈ, ਦਾਣਾ ਪਾਣੀ ਰੱਖ ਦਈਏ। ਆਹ ਦਾਣੇ ਕੱਢ ਦਿੰਨੇ ਆਂ, ਨਵੇਂ ਰੱਖ ਦਿੰਨੇ ਆਂ। ਚਲੋ ਚਲੋ ਅੰਦਰ, ਉੱਧਰ ਚਲੋ, ਬਾਹਰ ਨਾ ਨਿਕਲ ਜਿਓ। ਚੱਲ ਉੱਧਰ ਜਾ।
ਆ ਲਓ ਵੀ ਤੁਹਾਡੇ ਦਾਣੇ, ਚੱਕੋ, ਆਇਓ ਖਾ ਲਓ। ਹਾਂ ਵੀ, ਤੁਸੀਂ ਕਿਵੇਂ ਹੋ ਇੱਧਰਲੇ? ਆ ਲਓ ਤੁਹਾਡੇ ਦਾਣੇ। ਤੇ ਆ ਸੀ ਬਈ 911 ਦਾ ਬੱਚਾ, ਐਡਾ ਵੱਡਾ ਹੋ ਗਿਆ। ਆਇਓ ਬਈ, ਦਾਣੇ ਰੱਖਤੇ ਦੋਨੇ ਖੁੱਡਿਆਂ 'ਚ, ਕੰਮ ਡਨ ਆ ਬਈ। ਤੂੰ ਕਿਹੜਾ ਬਈ ਵੱਡਿਆਂ ਦਾ? ਹਾਂ, ਵੱਡਿਆਂ 'ਚੋਂ ਹੀ ਆ। ਇਹ ਪੈ ਰਹੇ ਨੇ ਬੱਚੇ ਝਾੜ ਬਈ ਦੋ ਤਿੰਨ। ਆ ਦੇਖੋ ਬਈ, ਇੱਥੋਂ ਖੰਭ ਉੱਡੇ ਪਏ ਨੇ ਹਨਾ ਅੱਖਾਂ ਕੋਲੋਂ, ਤਾਂ ਘੱਟ ਉੱਡਿਆ ਜਾਂਦਾ, ਪਹਿਲਾਂ ਵਧੀਆ ਉੱਡ ਲੈਂਦੇ ਸੀ। ਚਲੋ ਜਿੰਨਾ ਕੁ ਵੀ ਉੱਡਣਗੇ ਉੱਡ ਲੈਣਗੇ, ਕਈ ਦਿਨਾਂ ਤੋਂ ਖੁੱਡੇ 'ਚ ਨੇ ਬਈ, ਤਾਂ ਵਧੀਆ ਖੁੱਲ੍ਹੇ ਆਣਗੇ। ਚੱਲ ਬਈ ਉੱਡਿਆ, ਚੱਲ ਚੱਲ ਚੱਲ। ਚਲੋ ਬਹਿ ਜਾਣ ਦੋ, ਕੋਈ ਨਹੀਂ। ਆ ਦੋਨੇ ਇਕੱਠੇ ਛੱਡਾਂਗੇ। ਚਲੋ ਬਈ ਉੱਡਿਓ, ਚੱਲ ਚੱਲ ਚੱਲ। ਲਓ ਜੀ, ਇਹ ਤਾਂ ਚੱਲ ਪਏ ਦੋਨੇ, ਉੱਡਣਗੇ ਇਹ ਤਾਂ, ਉੱਡਣਗੇ ਉੱਡਣਗੇ। ਚਲੋ ਵੀ ਉੱਡੋ, ਅਸੀਂ ਕੱਢਦੇ ਹਾਂ ਅਗਲੇ ਬੱਚੇ। ਆ ਸੀ ਆਪਣਾ ਲਾਸਟ ਬੱਚਾ, ਆਖਰੀ ਪੰਜ ਉਡਾ ਤੇ, ਆ ਸੀ ਛੇਵਾਂ। ਚੜ੍ਹ ਜਾ ਬਈ, ਇਹ ਬਹਿ ਗਿਆ। ਚਲੋ ਕੋਈ ਨਾ। ਆ ਲਿਆਂਦੇ ਬਈ ਅਗਲੇ ਦੋ। ਲੋ ਬਈ ਚੋਬਰੋ, ਤੁਸੀਂ ਵੀ ਲਾਓ ਉਡਾਰੀਆਂ, ਉੱਡੋ ਬਈ, ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ। ਇੱਕ ਬਹਿ ਗਿਆ ਛਾਤਰੀ ਤੇ, ਤੇ ਦੂਜਾ ਬਹਿ ਗਿਆ ਇੱਧਰ। ਆ ਸੀ ਬਈ ਛੋਟੇ ਬੱਚੇ, ਦੋਨੇ ਭਰਾ ਨੇ ਬਈ, ਦੇਖੋ ਜਮਾਂ ਇੱਕੋ ਜਿਹੇ ਨੇ। ਇਹਨਾਂ ਨੂੰ ਛੱਡਦੇ ਆਂ ਆਪਾਂ ਜਾਲ 'ਚ। ਚੱਲ ਬਈ, ਦੇਖੋ ਜਮਾਂ ਦੋਨੇ ਇੱਕੋ ਜਿਹੇ ਨੇ ਬਈ, ਜਮਾਂ ਡਿੱਟੋ। ਆ ਸੀ ਬਈ ਉਹਦਾ ਭਰਾ, ਤਾਂ ਆਪਾਂ ਨੂੰ ਗਲਤੀ ਲੱਗ ਗਈ ਸੀ ਇਹ। ਹੁਣ ਦੇਖੋ ਬਈ, ਆਹ ਬੱਚਾ ਤੇ ਉਹ ਬੱਚਾ, ਆਹ ਦੋਨੇ ਭਰਾ ਨੇ ਬਈ। ਚੱਲ ਬਈ ਤੂੰ ਵੀ ਅੰਦਰ। ਇਹਨਾਂ ਦਾ ਤਾਂ ਬਾਹਲਾ ਬੁਰਾ ਹਾਲ ਹੋ ਰਿਹਾ ਬਈ ਜੀ, ਦੇਖੋ ਕਿੰਨੇ ਪੈ ਰਹੇ ਨੇ, ਦੇਖੋ ਇਹਦੇ ਵੀ ਦੇਖੋ। ਇਹਨਾਂ ਦੇ ਬਈ ਪਾਊਡਰ ਲਾਉਣੇ ਆ ਨਿਕੋਟਿਕ, ਆਪਣੇ ਕੋਲੇ ਪਿਆ ਗਾ, ਲਿਆ ਕੇ ਛਿੜਕ ਦਿੰਨੇ ਆ। ਲਓ ਜੀ ਬੈਠੋ। ਆਹ ਬੱਚਾ ਬਾਹਲਾ ਕੰਡਮ ਹੋ ਰਿਹਾ ਬਈ, ਦਵਾਈ ਦਵੂਈ ਦੇਣੀ ਪਊ ਇਹਨੂੰ, ਜਾਨ ਹੈ ਹੀ ਨਹੀਂ ਇਹ 'ਚ। ਨਾਲੇ ਚਾਰ ਕੁ ਦਿਨ ਖਵਾਈਏ ਛੋਲੇ, ਤਗੜਾ ਹੋ ਜੂ। ਤਾਂ ਬਈ ਸਾਰੇ ਬੱਚੇ ਪਾਤੇ ਜਾਲ 'ਚ, ਜਾਲ ਆਪਾਂ ਲਾਤਾ ਇੱਥੇ। ਕੱਲ੍ਹ ਬਈ ਪਾਊਟਰ ਕਬੂਤਰ ਬਹੁਤ ਜ਼ਿਆਦੇ ਲੜਿਆ ਬਈ, ਬਹੁਤ ਜ਼ਿਆਦੇ ਲੜਿਆ ਬਈ ਫਰੈਂਚ ਮਡੀਨਾ ਨਾਲ। ਤਾਂ ਬਈ ਪਹਿਲਾਂ ਤਾਂ ਮੈਂ ਦੇਖਿਆ ਵੀ ਹਟ ਜਾਣਗੇ, ਪਰ ਬਈ ਜਮਾਂ ਸ਼ਾਮ ਤੱਕ ਇਹ ਲੜੀ ਗਏ ਹਨਾ, ਉਹਦਾ ਬਹੁਤ ਬੁਰਾ ਹਾਲ ਕਰਤਾ ਵਿਚਾਰੇ ਦਾ। ਫਿਰ ਬਈ ਰਾਤ ਨੂੰ ਆਹ ਜੋੜਾ ਇੱਧਰ ਛੱਡਤਾ ਚਿੜੀਆਂ ਵਾਲੇ ਪਿੰਜਰੇ 'ਚ। ਤੁਸੀਂ ਕਿਵੇਂ ਹੋ ਸਾਰੇ, ਠੀਕ ਹੋ? ਆ ਲੱਡੂ ਜਿਹਾ ਕਿੱਧਰ ਤੋੜਤਾ, ਨਾਲੇ ਪੌੜੀ ਤੋੜ ਰੱਖੀ ਆ, ਡੇਗ ਰੱਖਿਆ, ਕੀ ਹਾਲ ਕਰ ਰੱਖਿਆ ਵੀ ਪਿੰਜਰੇ ਦਾ, ਹੈਂ? ਆਹ ਗੱਲ ਗਲਤ ਆ ਤੁਹਾਡੇ ਵਾਸਤੇ। ਬਾਕੀ ਬਈ ਹੁਣ ਆਪਣਾ ਕੋਈ ਵੀ ਤੋਤਾ ਨਹੀਂ ਮਰਿਆ ਬਹੁਤ ਟਾਈਮ ਤੋਂ, ਕਿਉਂਕਿ ਬਈ ਸਾਰਾ ਪਿੰਜਰਾ ਕਵਰ ਕਰਤਾ। ਦੇਖੋ ਇਧਰੋਂ ਵੀ, ਇਧਰੋਂ ਵੀ, ਸਾਰੇ ਪਾਸਿਓਂ ਕਵਰ ਆ ਬਈ। ਆਹ ਕਿਹੜੀ ਚਿੜੀ ਸੀ ਉਹ ਗੋਲੀ ਵਾਂਗੂ ਗਈ ਕੋਲ ਦੀ, ਕੰਨ ਕੋਲ ਦੀ। ਤੇ ਇੱਧਰ ਲਵ ਬਰਡ, ਕੱਢ ਲਓ ਬਈ ਬੱਚੇ, ਕੱਢ ਲਓ। ਆਪਾਂ ਇਹਨਾਂ ਦੀਆਂ ਕੁੱਜੀਆਂ ਆਪਾਂ ਕੱਲ੍ਹ ਨੂੰ ਚੈੱਕ ਕਰਾਂਗੇ, ਕਿੰਨਿਆਂ ਨੇ ਬੱਚੇ ਕੱਢੇ ਨੇ, ਕਿੰਨਿਆਂ ਨੇ ਆਂਡੇ ਧਰੇ ਨੇ। ਬਾਕੀ ਸਾਰੇ ਠੀਕ ਆ ਬਈ, ਇੱਧਰ ਸਾਰੇ ਦੇ ਸਾਰੇ ਲੋਟ ਆ। ਆ ਜਾਓ ਵੀ ਚੱਲੀਏ ਬਾਹਰ ਮਿੱਤਰੋ। ਆਹ ਪਰਦਾ ਆ ਬਈ, ਇੱਧਰ ਕਰ ਦਿੰਨੇ ਆਪਾਂ। ਹੁਣ ਦਿਨ ਆ ਹਨਾ, ਇਹਨਾਂ ਨੂੰ ਬਾਹਰ ਦਿਖ ਜੂ ਮਾੜਾ ਮੋਟਾ, ਨਹੀਂ ਤਾਂ ਇਹਨਾਂ ਨੂੰ ਲੱਗੂ 24 ਘੰਟੇ ਰਾਤ ਕਰੀ ਰੱਖਦੇ ਨੇ ਸਾਡੇ ਪਿੰਜਰੇ 'ਚ, ਤਾਂ ਕਰਕੇ। ਹਾਂ ਵੀ, ਲਾ ਲੀਆਂ ਡੁਬਕੀਆਂ, ਖੁਸ਼ ਹੋ? ਵਾਧੂ ਨਹਾ ਲਏ ਬਈ, ਬਹੁਤ ਟਾਈਮ ਦੇ ਲੱਗੇ ਹੋਏ ਨੇ ਡੁਬਕੀ ਤੇ ਡੁਬਕੀ। ਅੱਜ ਆਪਾਂ ਫਰੈਂਚ ਮਡੀਨਾ ਵੀ ਕੱਢਤੇ ਬਾਹਰ ਬਈ, ਤੇ ਨਾਲੇ ਸਾਰੇ ਲੱਕੇ। ਫਰੈਂਚ ਮਡੀਨਾ ਤਾਂ ਬਈ ਬਹੁਤ ਟਾਈਮ ਬਾਅਦ ਬਾਹਰ ਨਿਕਲੇ ਨੇ, ਜਦੋਂ ਦੇ ਆਏ ਨੇ ਉਦੋਂ ਪਹਿਲਾਂ ਡੋਲੀ 'ਚ ਸੀ, ਹੁਣ ਖੁੱਡਿਆਂ 'ਚ ਸੀ। ਤਾਂ ਬਈ ਅੱਜ ਇਹਨਾਂ ਨੇ ਪਹਿਲੀ ਵਾਰ ਬਾਹਰ ਦੇਖਿਆਗਾ। ਤੇ ਹੁਣ ਬਈ ਦਿਨ ਠੰਡੇ ਆ ਗਏ ਤੇ ਇਹਨਾਂ ਨੂੰ ਰੋਜ਼ ਬਾਹਰ ਕੱਢਿਆ ਕਰਾਂਗੇ ਆਪਾਂ। ਵਿਚਾਰੇ ਵਧੀਆ ਉਰੇ ਤੁਰ ਫਿਰ ਲਿਆ ਕਰਨਗੇ ਦਿਨੇ। ਰਹਿਮਤਾ ਘੋੜੀ ਥੋੜੀ ਹੈਗੀ, ਇਹਦੇ ਉੱਤੇ ਬੈਠੀ ਆ, ਬੱਕਰੀ ਇਹ, ਘੋੜੀ ਨਹੀਂ ਹੈਗੀ। ਡੇਗੂ ਤੈਨੂੰ, ਡੇਗੂ, ਡੇਗੂ, ਡੇਗੂ। ਇੱਧਰ ਹੋ ਜਾ, ਬਚ ਗਈ, ਡੇਗ ਦੇਣੀ ਸੀ। ਇੱਧਰ ਕੀ ਆ ਓਏ? ਆਹ ਕੀ ਆ?
ਮੈਂਨੇ ਸਟਾਰ ਦਿੱਤੀ।
ਅੱਛਾ, ਮੈਡਮ ਨੇ ਸਟਾਰ ਦਿੱਤਾ ਤੈਨੂੰ। ਦਿਖਾਈਂ, ਦਿਖਾਈਂ, ਦਿਖਾਈਂ। ਇੱਕ ਹੱਥ ਤੇ, ਇੱਕ ਇੱਥੇ ਗੱਲ੍ਹ ਤੇ ਹੈ। ਕਿਆ ਬਾਤ ਹੈ ਬਈ।
ਸਾਰੇ ਬੱਚਿਆਂ ਦੇ ਵੀ ਇੱਥੇ ਦਿੱਤਾ।
ਅੱਛਾ, ਸਾਰਿਆਂ ਨੂੰ ਹੀ ਦਿੱਤਾ। ਮਤਲਬ ਊਈਂ ਊਈਂ ਖੁਸ਼ ਕਰੀ ਰੱਖਦੀ ਹੈ ਮੈਡਮ ਤੁਹਾਨੂੰ, ਹਨਾ? ਸਟਾਰ ਦੇ ਚੱਕਰ 'ਚ ਵੀ ਸਕੂਲ ਆਉਂਦੇ ਰਹਿਣਗੇ ਰੋਜ਼। ਚੱਕੋ ਬਈ ਮਿੱਤਰੋ, ਆ ਲਿਆਂਦਾ ਬਈ ਬਹੁਤ ਵੱਡਾ ਸਰਪ੍ਰਾਈਜ਼, ਜਿਹੜਾ ਤੁਹਾਨੂੰ ਕਿਹਾ ਸੀਗਾ ਵੀ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੇ। ਤਾਂ ਬਈ ਤੁਹਾਡੇ ਸਾਰਿਆਂ ਦੇ ਯਾਦ ਹੋਣਾ, ਆਪਣੇ ਸਭ ਤੋਂ ਪਹਿਲਾਂ ਇੱਕ ਸੁਲਤਾਨ ਮੁਰਗਾ ਹੁੰਦਾ ਸੀ, ਜਿਹੜਾ ਤੂਫਾਨ ਦੇ ਨਾਲ ਲੜ ਕੇ ਬਿਮਾਰ ਹੋ ਕੇ ਮਰ ਗਿਆ ਸੀਗਾ। ਤੇ ਉਦੋਂ ਬਾਅਦ ਬਈ ਹੁਣ ਤੁਹਾਨੂੰ ਪਤਾ ਹੀ ਆ, ਆਪਣਾ ਤੂਫਾਨ ਵੀ ਮਰ ਗਿਆ। ਤਾਂ ਬਈ ਅਮਨ ਕੋਲੇ ਤੂਫਾਨ ਤੇ ਸੁਲਤਾਨ ਦੋਨਾਂ ਦਾ ਬਈ ਭਰਾ ਗਾ। ਤਾਂ ਬਈ ਆ ਲਿਆਂਦਾ ਆਪਾਂ ਚੱਕ ਕੇ ਆਪਣੇ ਸੈਟਅਪ ਤੇ। ਤਾਂ ਬਈ ਤੂਫਾਨ ਤੇ ਸੁਲਤਾਨ ਦਾ ਜਮਾ ਸਕਾ ਭਰਾ ਬਈ, ਤੇ ਨਾਲੇ ਉਹਨਾਂ ਦੀ ਭੈਣ ਆ ਬਈ, ਤੂਫਾਨ ਸੁਲਤਾਨ ਦੀ ਭੈਣ ਆ। ਤਾਂ ਬਈ ਆਹ ਮੁਰਗਾ ਦਿਖਾਉਂਦੇ ਤੁਹਾਨੂੰ ਬਾਹਰ ਕੱਢ ਕੇ, ਜਮਾ ਡਿੱਟੋ ਕਾਪੀ ਆ ਸੁਲਤਾਨ ਮੁਰਗੇ ਦੀ, ਜਮਾ ਡਿੱਟੋ ਕਾਪੀ। ਤਾਂ ਆਜੋ ਬਈ ਬਾਹਰ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਤੇ ਨਾਲੇ ਜਿਹੜਾ ਆਪਣੇ ਉਰੇ ਬਈ ਬਲੈਕ ਐਸਟਰੋਲੋਪ ਮੁਰਗਾ ਕਾਲਾ ਆ, ਉਹ ਬਈ ਬਾਹਲਾ ਚਾਂਬਲ ਗਿਆ, ਹਰੇਕ ਦੇ ਮਗਰ ਪੈ ਜਾਂਦਾਗਾ। ਤਾਂ ਹੁਣ ਜਦੋਂ ਇਹਨੂੰ ਇੱਧਰ ਛੱਡਾਂਗੇ, ਉਹ ਦੁਬਾਰੇ ਟਿਕ ਜੂਗਾ। ਪਹਿਲਾਂ ਤੂਫਾਨ ਦੇ ਹੁੰਦੇ ਬੋਲਦਾ ਨਹੀਂ ਹੁੰਦਾ ਸੀ ਉਹ, ਹੁਣ ਬਈ ਬਾਹਲਾ ਖਰਾਬ ਹੋ ਗਿਆ। ਤਾਂ ਆਜੋ ਫਿਰ ਬਈ ਇਹਨੂੰ ਖੋਲਦੇ ਆਂ ਤੇ ਛੱਡਦੇ ਆਂ ਬਾਹਰ ਤੇ ਤੁਹਾਨੂੰ ਦਿਖਾਉਂਦੇ ਆਂ ਬਈ। ਆਜੋ ਬਈ ਫਿਰ ਛੱਡੀਏ ਬਾਹਰ। ਦੇਖਿਓ ਬਈ, ਜਮਾਂ ਡਿੱਟੋ ਕਾਪੀ ਆ ਬਈ। ਤੇ ਨਾਲੇ ਬਈ ਆਪਾਂ ਇਹਦਾ ਨਾਮ ਰੱਖਦੇ ਆਂ ਥੋੜੇ ਟਾਈਮ 'ਚ ਤੇ ਤੁਹਾਨੂੰ ਦੱਸਦੇ ਆਂ, ਪਹਿਲਾਂ ਬਾਹਰ ਕੱਢ ਦਈਏ, ਫਿਰ ਰੱਖਦੇ ਆਂ ਇਹਦਾ ਨਾਮ। ਲਓ ਜੀ, ਹੁਣ ਆ ਗਿਆ ਤੂਫਾਨ ਤੇ ਸੁਲਤਾਨ ਮੁਰਗੇ ਦਾ ਭਰਾ ਬਈ, ਵੱਡਾ। ਵੱਡਾ ਨਹੀਂ, ਇੱਕੋ ਜਿਹੇ ਹੀ ਆ, ਜਮਾਂ ਇੱਕੋ ਜਿਹੇ ਸੀਗੇ। ਦੇਖੋ ਬਈ, ਪੈਂਦਾ ਭੁਲੇਖਾ ਸੁਲਤਾਨ ਦਾ, ਜਮਾਂ ਡਿੱਟੋ ਕਾਪੀ ਆ ਬਈ, ਜਮਾਂ ਡਿੱਟੋ ਕਾਪੀ। Toofan ਅੱਡ ਦਾ ਸੀਗਾ ਪਰ ਇਹ ਸੁਲਤਾਨ ਨਾਲ ਦਾ, ਤਾਂ ਕਰਕੇ ਬਈ ਇਹਦਾ ਨਾਮ ਆਪਾਂ ਅੱਜ ਤੋਂ ਸੁਲਤਾਨ ਰੱਖਤਾ ਬਈ। ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਨਾਮ। ਤੇ ਹੁਣ ਕੱਢਦੇ ਆਪਾਂ ਇਹਨਾਂ ਦੀ ਭੈਣ। ਆ ਗਈ ਦੇਖੋ ਬਈ, ਇਹਦਾ ਵੀ ਕਿੰਨਾ ਘੈਂਟ ਰੰਗ ਆ, ਆ ਵੀ ਬਾਹਲੀ ਸੋਹਣੀ ਆ। ਮੰਜੇ ਤੇ ਬੈਠ ਕਰਤੀ, ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਚੱਲ ਬਈ ਕਰ ਮੁਲਾਕਾਤ ਸਾਰੇ ਜਾਨਵਰਾਂ ਨਾਲ। ਇਹ ਨੇ ਟਰਕੀ, ਆਹ ਨੇ ਡਕਸ, ਉਧਰ ਫਿਰਦੇ ਨੇ ਫੈਂਸੀ ਸਾਰੇ। ਉਧਰ ਇੱਕ ਕਾਲਾ ਜਿਹਾ ਮੁਰਗਾ ਫਿਰਦਾ ਹੋਊ, ਠੀਕ ਆ। ਪਹਿਲਾਂ ਤਾਂ ਉਹਦੇ ਮਾਰ ਜਾ ਕੇ ਦੋ ਚਾਰ, ਉਧਰ ਫਿਰਦਾ ਹੋਊਗਾ ਇੱਥੇ ਜੇ ਲੱਭ ਲਾਉਰੀ ਹੋਊਗਾ, ਟਰੈਕਟਰ ਥੱਲੇ ਵੜ ਰਿਹਾ ਹੋਣਾ। ਨਹੀਂ ਅਸੀਂ ਲਿਆਉਂਦੇ ਘੇਰ ਕੇ ਦਿਖਾਉਂਦੇ ਹਾਂ ਤੁਹਾਨੂੰ। ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕਿਵੇਂ ਲੱਗਿਆ ਬਈ Toofan ਤੇ Sultan ਦਾ ਭਰਾ ਤੇ ਨਾਲੇ ਇਹਨਾਂ ਦੀ ਆ ਭੈਣ। ਆਇਓ ਵੀ ਮਿੱਤਰੋ, ਹੁਣ ਤੁਹਾਨੂੰ ਦੱਸੀਏ ਆ ਮੁਰਗਾ ਤੇ ਮੁਰਗੀ ਕਿਉਂ ਲਿਆਂਦੇ ਨੇ। ਤੁਸੀਂ ਸੋਚਦੇ ਹੋਣੇ ਵੀ ਕਾਹਤੋਂ ਚੱਕ ਲਿਆਂਦੇ ਹਨਾ ਅਮਨ ਕੋਲੋਂ, ਤੇ ਨਾਲੇ ਆਪਾਂ ਆਹ ਨੂਰੀ ਪੱਠੇ ਦਾ ਨਾਮ ਰੱਖ ਦਿਆਂਗੇ। ਤਾਂ ਬਈ ਅਮਨ ਦਾ ਆ ਗਿਆ ਵੀਜ਼ਾ ਕੈਨੇਡਾ ਦਾ, ਟਿਕਟ ਵੀ ਕਰਾ ਲਈ, 7-8 ਦਿਨ ਰਹਿ ਗਏ ਇਹਦੇ ਜਾਣ 'ਚ, ਇਹ ਜਾਊਗਾ ਪਰਮਾਨੈਂਟਲੀ, 2-3 ਸਾਲ ਬਾਅਦ ਮਿਲੂ ਆ ਕੇ। ਤਾਂ ਬਈ ਤਾਂ ਕਰਕੇ ਜਿਹੜਾ ਇਹਦੇ ਕੋਲੇ ਮੁਰਗਾ ਸੀ ਮੁਰਗੀ ਸੀ, ਇਹ ਆਪਾਂ ਆਪਣੇ ਸੈਟਅਪ ਤੇ ਚੱਕ ਲਿਆਂਦੇ। ਤਾਂ ਇਹ ਮੇਨ ਰੀਜਨ ਆ ਬਈ ਇਹਨਾਂ ਨੂੰ ਲਿਆਉਣ ਦਾ, ਤਾਂ ਕਰਕੇ। ਬਾਕੀ ਅਮਨ ਨੂੰ ਦਿਓ ਵਧਾਈਆਂ ਬਈ ਹਨਾ ਕੈਨੇਡਾ ਦੇ ਵੀਜ਼ੇ ਦੀਆਂ। ਹਾਂ, ਤੇ ਹੁਣ ਰੱਖਦੇ ਆ ਬਈ ਆਪਾਂ ਨਾਮ ਆ ਨੂਰੀ ਪੱਠੇ ਦਾ। ਤਾਂ ਬਈ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ, ਬਹੁਤ ਸੋਹਣੇ ਸੋਹਣੇ ਕਮੈਂਟ ਆਏ। ਤਾਂ ਬਈ ਜਿਹੜਾ ਸਭ ਤੋਂ ਜ਼ਿਆਦਾ ਨਾਮ ਦੱਸਿਆ ਸੀ ਉਹ ਸੀਗਾ ਬਈ ਸ਼ੂਟਰ। ਤਾਂ ਬਈ ਆਹ ਮੁਰਗੇ ਦਾ ਨਾਮ ਰੱਖਤਾ ਆਪਾਂ ਅੱਜ ਤੋਂ ਸ਼ੂਟਰ ਮਿੱਤਰੋ। ਤਾਂ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਨਾਮ। ਤੇ ਉਹ ਮੁਰਗੇ ਦਾ ਤਾਂ ਪੱਕਾ ਨਾਮ ਆਪਾਂ ਸੁਲਤਾਨ ਰੱਖਤਾ, ਕਿਉਂਕਿ ਬਈ ਉਹ ਸੁਲਤਾਨ ਦਾ ਭਰਾ ਹੈਗਾ, ਤਾਂ ਕਰਕੇ ਹੈਗਾ ਵੀ ਸੁਲਤਾਨ ਵਰਗਾ ਗਾ, ਤਾਂ ਉਹਦਾ ਸੁਲਤਾਨ, ਇਹਦਾ ਸ਼ੂਟਰ। ਸਾਰੇ ਸੈਟਅਪ ਦੀ ਕਰਤੀ ਸਫਾਈ, ਇਹਦੀ, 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 ਇਹਦੀ ਵੀ ਕਰਤੀ ਸਫਾਈ, ਇਹਦੀ ਵੀ, ਇਹਦੀ ਵੀ, ਤੇ ਬਈ ਇਹਦੀ ਵੀ ਕਰਤੀ। ਚਲੋ ਵੀ ਨਹਾ ਲਓ ਅੰਦਰ, ਚਲੋ ਚੱਲ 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 ਵੀ ਤੂੰ ਵੀ ਅੰਦਰ, ਸ਼ਾਬਾਸ਼, ਲਾਓ ਤਾਰੀਆਂ। ਉਹ ਚੜ ਗਏ ਬਈ ਤਿੰਨ ਬੱਚੇ ਆਪਣੇ ਤਾਹਾਂ, ਉਹ ਫਿਰਦੇ। ਪੂਰੀ ਉੱਚੀ ਚੜ ਰਹੇ ਨੇ। ਤੇ ਆਹ ਕੀ ਵੀ, ਆਹ ਕਿੱਧਰੋਂ ਕੀ ਕੁਛ ਆਈ ਜਾਂਦਾ ਗਾ? ਆਹ ਕੀ ਹੋ ਗਿਆ ਹੈ? ਅੱਗ ਉੱਗ ਤਾਂ ਨਹੀਂ ਲੱਗੀ? ਉਹ ਉੱਥੋਂ ਆਉਂਦਾ ਬਈ, ਦੇਖੋ ਕਿੰਨਾ ਜ਼ਿਆਦਾ ਧੂੰਆਂ, ਮੈਨੂੰ ਲੱਗਦਾ ਅੱਗ ਹੀ ਲੱਗ ਰਹੀ ਆ ਬਈ। ਚਲੋ ਵੀ ਭਾਜੋ, ਚਲੋ ਚਲੋ ਭਾਜੋ ਭਾਜੋ ਭਾਜੋ।
ਕਬੂਤਰ ਕੱਢ ਲਿਆ ਬਾਹਰ ਬਈ, ਜਿਹੜਾ ਨਵਾਂ ਆਇਆਗਾ, ਇਹ ਆਪਣੇ ਕੋਲੇ ਹੈ ਹੀ ਨਹੀਂ ਸੀ ਬਈ, ਹਨਾ। ਤਾਂ ਖੁੱਡੇ ਦੇ ਵਿੱਚ ਇਹ ਕਿਵੇਂ ਆਇਆ, ਇਹ ਮੈਂ ਪੁੱਛ ਲਿਆ ਬਈ। ਤਾਂ ਬਈ ਘਰ ਦੇ ਕਹਿੰਦੇ ਦਾਣਾ ਪਾਣੀ ਰੱਖਣ ਆਏ ਹੋਣੇ, ਤਾਂ ਕਹਿੰਦੇ ਬਈ ਆਹ ਖੁੱਡੇ ਦੇ ਉੱਤੇ ਬੈਠਾ ਸੀਗਾ ਸਵੇਰੇ, ਤਾਂ ਜਦੋਂ ਕਹਿੰਦੇ ਅਸੀਂ ਪਾਣੀ ਪੂਣੀ ਰੱਖਣ ਗਏ ਹਨਾ ਦਾਣੇ, ਤਾਂ ਉਦੋਂ ਗੇਟ ਖੋਲਤਾ ਤੇ ਇਹ ਆਪਦੇ ਆਪ ਅੰਦਰ ਚਲ ਗਿਆ। ਤੇ ਪਤਾ ਨਹੀਂ ਕਿਹਦਾ ਬਈ ਕਿਹਦਾ ਨਾ ਹਨਾ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ। ਬਾਕੀ ਬਈ ਜਿਹਦਾ ਹੈਗਾ ਨਿਸ਼ਾਨੀਆਂ ਦੱਸ ਕੇ ਲੈ ਜਿਓ, ਥੱਲੇ ਕਿਹੜਾ ਰੰਗ ਲੱਗਿਆ ਹੈਗਾ ਤੇ ਠੱਲ ਕਿਹੜੀ ਆ, ਹੈਗੀ ਆ ਕਿ ਨਹੀਂ ਹੈਗੀ, ਇਹ ਸਾਰੀਆਂ ਚੀਜ਼ਾਂ ਦੱਸ ਕੇ ਲੈ ਜਿਓ ਬਈ। ਤਾਂ ਉਦੋਂ ਤੱਕ ਇਹਨੂੰ ਆਪਾਂ ਛੱਡ ਦਿੰਨੇ ਆ ਅੰਦਰ, ਤੇ ਇੱਕ ਬੱਚਾ ਥੱਲੇ ਆਇਆ ਹੋਇਆਗਾ, ਉਹ ਵੀ ਦੇ ਦਾਂਗੇ ਜਿਹਨੂੰ ਚਾਹੀਦਾ। ਚਲੋ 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 ਚਲੋ, ਸ਼ਾਬਾਸ਼, ਚਲੋ ਜੀ, ਚਲੋ ਬਈ। ਇਹਨੂੰ ਇੱਧਰ ਰੱਖਿਆ ਕਰੀਏ ਹਨਾ, ਫਿਰ ਤਾਂ ਇਕੱਠੇ ਰਹਿਣ ਲੱਗ ਜਾਣਗੇ।